ਕਾਂਗਰਸ ਪਾਰਟੀ ਵੱਲੋਂ ਚੋਣਾਂ ਮੌਕੇ ਜਿੱਤਣ ਦੀ ਕਾਬਲੀਅਤ ਦੇ ਆਧਾਰ ਤੇ ਹੀ ਟਿਕਟਾਂ ਦੇਣ ਸੰਬੰਧੀ ਪੰਜਾਬ ਪ੍ਰਧਾਨ ਨਵਜੋਤ ਸਿੰਘ ਸਿੱਧੂ ਦੇ ਬਿਆਨ ਦਾ ਕੈਬਨਿਟ ਮੰਤਰੀ ਭਾਰਤ ਭੂਸ਼ਣ ਆਸ਼ੂ ਨੇ ਸਮਰਥਨ ਕੀਤਾ। ਆਸ਼ੂ ਲੁਧਿਆਣਾ ਦੇ ਦੁੱਗਰੀ ਪੁਲ ਨੇੜੇ ਗ੍ਰੀਨ ਬੈਲਟ ਦੇ ਵਿਕਾਸ ਦੇ ਕੰਮਾਂ ਦਾ ਨੀਂਹ ਪੱਥਰ ਰੱਖਣ ਪੁੱਜੇ ਹੋਏ ਸਨ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਆਸ਼ੂ ਨੇ ਜਿੱਥੇ ਵਿਕਾਸ ਕਾਰਜਾਂ ਨੂੰ ਲੈ ਕੇ ਕਿਹਾ ਹੈ ਕਿ ਗ੍ਰੀਨ ਬੈਲਟ ਨੂੰ ਗਿੱਲ ਰੋਡ ਤੱਕ ਵਿਕਸਿਤ ਕੀਤਾ ਜਾਵੇਗਾ, ਜੋ ਕਿ ਪੱਛਮੀ ਹਲਕੇ ਤੱਕ ਵਿਕਸਿਤ ਹੋ ਚੁੱਕੀ ਹੈ, ਉੱਥੇ ਹੀ ਉਹਨਾਂ ਨੇ ਨਵਜੋਤ ਸਿੰਘ ਸਿੱਧੂ ਦੇ ਬਿਆਨ ਤੇ ਵੀ ਆਪਣੀ ਗੱਲ ਅੱਗੇ ਰੱਖੀ।
ਸਿੱਧਵਾਂ ਵਾਟਰਫਰੰਟ ਸੀਗਾ, ਉਹਦਾ ਫੇਜ਼ ਥ੍ਰੀ ਜਿਹੜਾ ਹੈ ਉਹਦਾ ਅੱਜ ਉਦਘਾਟਨ ਕੀਤਾ ਗਿਆ। ਸ਼ੁਰੂਆਤ ਕੀਤੀ ਗਈ ਸੀਗੀ ਫਿਰੋਜ਼ਪੁਰ ਰੋਡ ਤੋਂ ਸਿੱਧਵਾਂ ਵਾਟਰਫਰੰਟ। ਜਦੋਂ ਫੇਜ਼ ਵਨ ਸ਼ੁਰੂ ਹੋਇਆ ਸੀਗਾ, ਉਦੋਂ ਲੋਕਾਂ ਨੂੰ ਥੋੜ੍ਹਾ ਜਿਹਾ ਇਸ ਤਰੀਕੇ ਦਾ ਲੱਗਦਾ ਸੀ ਵੀ ਖਮਨੀ ਕੀ ਬਣੂਗਾ। ਅੱਜ ਉਹਦਾ ਐਕਸਟੈਂਸ਼ਨ ਫੇਜ਼ ਟੂ ਬਣਿਆ ਕੜਵਲ ਸਾਹਿਬ ਦੇ ਏਰੀਏ ਦੇ ਵਿੱਚ, ਉਹ ਤਕਰੀਬਨ ਹੁਣ ਕੰਪਲੀਸ਼ਨ ਦੇ ਨੇੜੇ ਪਹੁੰਚ ਗਿਆ ਹੈ, ਜਿਹੜਾ ਸ਼ਮਸ਼ਾਨ ਘਾਟ ਦੇ ਸਾਹਮਣੇ ਸ਼ੁਰੂ ਹੋ ਕੇ ਤੇ ਇੱਥੇ ਦੁੱਗਰੀ ਰੋਡ ਤੱਕ ਪਹੁੰਚੇਗਾ, ਤੇ ਹੁਣ ਇਹ ਦੁੱਗਰੀ ਰੋਡ ਤੋਂ ਲੈ ਕੇ ਆਲਮੋਸਟ ਗਿੱਲ ਰੋਡ ਤੱਕ ਇਹ ਜਾਏਗਾ। ਜਿਹੜਾ ਵਾਟਰਫਰੰਟ ਦਾ ਫੇਜ਼ ਥ੍ਰੀ ਹੈ, ਇਹਦੇ ਵਿੱਚ ਉਸੇ ਤਰੀਕੇ ਹੀ ਜਿਵੇਂ ਪਿੱਛੇ ਸਾਈਕਲ ਟਰੈਕ ਦਿੱਤੇ ਗਏ, ਜਿਵੇਂ ਪੈਦਲ ਚੱਲਣ ਵਾਸਤੇ ਗ੍ਰੀਨਰੀ, ਉੱਥੇ ਬੱਚਿਆਂ ਦੇ ਖੇਲਣ ਦਾ ਪ੍ਰਬੰਧ, ਜਿਵੇਂ ਜਿਵੇਂ ਹੋਰ ਲੋਕਲ ਲੈਵਲ 'ਤੇ ਲੋਕਲ ਕਾਉਂਸਲਰਸ ਦੀ ਡਿਮਾਂਡ ਰਹੇਗੀ, ਲੋਕਾਂ ਨੂੰ ਪੁੱਛ ਕੇ ਉਸ ਤਰੀਕੇ ਇਹਦੇ 'ਚ ਥੋੜ੍ਹੀ ਬਹੁਤ ਛੋਟੀਆਂ ਮੋਟੀਆਂ ਅਮੈਂਡਮੈਂਟਸ ਵੀ ਕਰ ਦਿਆਂਗੇ। ਪਰ ਇਹ ਜਿਹੜਾ ਸਾਡਾ ਮਿਸ਼ਨ ਸੀਗਾ ਲੁਧਿਆਣੇ ਨੂੰ ਹਰਾ ਕਰਨ ਦਾ, ਉਹਦੇ ਤਹਿਤ ਇੱਕ ਉਪਰਾਲਾ ਆ, ਤੇ ਇਹਦੇ ਵਿੱਚ ਸਪੈਸ਼ਲੀ ਸਾਡੇ ਜਿੱਥੇ ਕਾਉਂਸਲਰਸ ਔਰ ਸਭ ਤੋਂ ਵੱਡਾ ਜਿਹੜਾ ਮਿਹਨਤ ਆ ਉਹ ਸਾਡੇ ਕਾਰਪੋਰੇਸ਼ਨ ਤੋਂ ਕੰਮ ਲੈਣ ਦਾ, ਉਹ ਕਮਲਜੀਤ ਕੜਵਲ ਹੋਣਾ ਦਾ ਆ। ਮੈਂ ਉਮੀਦ ਕਰਦਾ ਆ ਜਦੋਂ ਇਹ ਪ੍ਰੋਜੈਕਟ ਚੱਲੇਗਾ ਤਾਂ ਇਸ ਇਲਾਕੇ ਦੇ ਲੋਕਾਂ ਨੂੰ ਵੀ ਇਹਦਾ ਫਾਇਦਾ ਮਿਲੇਗਾ। ਮੈਂ ਆਪ ਹੁਣ ਮੌਕਾ ਦੇਖਣ ਗਿਆ ਸੀਗਾ, ਪਰ ਮੇਰੇ ਤੋਂ ਪਹਿਲਾਂ ਮੈਨੂੰ ਖੁਸ਼ੀ ਹੈ ਸਾਡੇ ਮੇਅਰ ਸਾਹਿਬ, ਕੜਵਲ ਸਾਹਿਬ ਔਰ ਕਮਿਸ਼ਨਰ ਸਾਹਿਬ ਇੱਕ ਹਫ਼ਤਾ ਪਹਿਲਾਂ ਇਹਨੂੰ ਦੇਖ ਚੁੱਕੇ ਆ ਤੇ ਇੱਥੇ ਦੀਆਂ ਮਸ਼ੀਨਾਂ ਸਾਰੀਆਂ ਰਿਪਲੇਸ ਕਰਨ ਨੂੰ ਕਹਿ ਚੁੱਕੇ ਆ। ਉਹਦਾ ਜਿਹੜਾ ਪ੍ਰੋਸੀਜਰਲ ਕੰਮ ਆ ਹਫ਼ਤਾ ਦਸ ਦਿਨ ਦਾ, ਉਹ ਜ਼ਰੂਰ ਲਿੱਤਾ ਜਾਏਗਾ, ਪਰ ਉਸ ਤੋਂ ਬਾਅਦ ਜਿਵੇਂ ਬਾਕੀ ਸਭ ਸਭ ਜਗ੍ਹਾ ਤੇ ਸਟੈਟਿਕ ਕੰਪੈਕਟਰ ਕੰਮ ਕਰਦੇ ਪਿਆ, ਇਹ ਉਹਨਾਂ ਤੋਂ ਵੀ ਵਧੀਆ ਤਰੀਕੇ ਨਾਲ ਕੰਮ ਕਰੇਗਾ, ਕਿਉਂਕਿ ਇਹ ਐਗਜ਼ਾਮਪਲ ਸੀਗੀ। ਇਸ ਤੋਂ ਬਾਅਦ ਹੀ ਇੱਕ ਆਈਡੀਆ ਸੀ ਸਭ ਪਾਸੇ ਲਿਜਾਣ ਦਾ, ਇਹ ਓਵਰਲੋਡ ਹੋ ਗਿਆ। ਕੁਛ ਨਲਾਇਕੀ ਕਾਰਪੋਰੇਸ਼ਨ ਦੇ ਅਫਸਰਾਂ ਦੀ, ਕੁਝ ਸਾਡੇ ਕਾਉਂਸਲਰਸ ਨੇ ਇਹਦੇ ਤੇ ਧਿਆਨ ਵੀ ਨਹੀਂ ਦਿੱਤਾ, ਤੇ ਇਹ ਐਡੀ ਵਧੀਆ ਚੀਜ਼ ਜਿਹੜੀ ਸੀਗੀ ਉਹ ਥੋੜ੍ਹੀ ਡਿਫੰਕਟ ਹੋ ਕੇ ਰਹਿ ਗਈ। ਹੁਣ ਕੜਵਲ ਸਾਹਿਬ ਨੇ, ਮੇਅਰ ਸਾਹਿਬ ਨੇ ਔਰ ਸੀ ਐਮ ਸਾਹਿਬ ਨੇ ਸਾਰੇ ਕਾਉਂਸਲਰਾਂ ਦੀ ਡਿਮਾਂਡ ਕੇ, ਕਿਉਂਕਿ ਇੱਥੇ ਇੱਥੇ ਦੇ ਲੋਕਲ ਕਾਉਂਸਲਰ ਨੇ ਧਰਨਾ ਵੀ ਲਾਇਆ ਸੀਗਾ ਔਰ ਵਾਕਈ ਉਹ ਜਾਇਜ਼ ਵੀ ਸੀਗਾ, ਕਿਉਂਕਿ ਕੂੜਾ ਬਹੁਤ ਖਿੰਡਿਆ ਹੋਇਆ ਸੀ ਔਰ ਲੰਘਦੇ ਜਾਂਦੇ ਦੇਖ ਕੇ ਸਟੈਟਿਕ ਕੰਪੈਕਟਰਾਂ ਨੂੰ ਵੀ ਫਜ਼ੂਲ ਖਰਚੀ ਕਿਤੇ ਨਾ ਕਿਤੇ ਲੋਕ ਦੱਸਣ ਲੱਗ ਗਏ ਸੀਗੇ। ਪਰ ਤੁਸੀਂ ਵੈਸਟ ਕੰਸਟੀਚੁਐਂਸੀ ਦੇ ਸਾਰੇ ਕੰਪੈਕਟਰ ਦੇਖੋ ਕਿੰਨੇ ਵਧੀਆ ਤਰੀਕੇ ਨਾਲ ਕੰਮ ਕਰ ਰਹੇ ਆ ਔਰ ਉਹ ਬਾਗਾਂ ਦੇ ਵਿੱਚ ਲੱਗੇ ਹੋਏ ਆ, ਲੋਕਾਂ ਨੂੰ ਪਤਾ ਵੀ ਨਹੀਂ ਚੱਲਦਾ ਵੀ ਕਿੱਥੇ ਲੋਕਾਂ ਦਾ ਕੂੜਾ ਆਂਦਾ ਆ।
ਸਰ, ਇਸ ਤੋਂ ਇਲਾਵਾ
ਇਸ ਤਰੀਕੇ ਇਹਦੇ ਤੇ ਵੀ ਉਪਰਾਲਾ ਰਹੇਗਾ,
ਸਰ, ਮੁੱਖ ਮੰਤਰੀ ਸਾਹਿਬ ਆ ਰਹੇ ਨੇ।
ਜੋ ਇਹਦੀ ਪੁਰਾਣੀ ਸ਼ਾਨ ਹੈ ਉਹ ਬਰਕਰਾਰ ਰਹੇ। ਪਰ ਜਦੋਂ ਅਨਾਉਂਸ ਕਰਿਆ ਸੀਗਾ ਉਦੋਂ ਬਿੱਟੂ ਜੀ ਵੀ ਸੀਗੇ। ਜਦੋਂ ਇਹ ਸਿੱਧਵਾਂ ਵਾਟਰਫਰੰਟ ਦਾ ਆਈਡੀਆ ਕਨਸੀਵ ਕੀਤਾ ਗਿਆ ਸੀ, ਉਦੋਂ ਸਾਡਾ ਇਹੀ ਸੀਗਾ ਵੀ ਅਸੀਂ ਪਹਿ ਪਹਿਲਾਂ ਤਾਂ ਇਹਨੂੰ ਪੂਰਾ ਕਰਨਾ ਹੈ ਫਿਰੋਜ਼ਪੁਰ ਰੋਡ ਤੋਂ ਲੈ ਕੇ ਗਿੱਲ ਰੋਡ ਤੱਕ। ਪਰ ਹੁਣ ਇਹਦੀ ਡਿਮਾਂਡ, ਕਿਉਂਕਿ ਲੋਕ ਜਿੰਨਾ ਜਿੰਨਾ ਇਹ ਬਣਦਾ ਜਾ ਰਿਹਾ, ਉੱਥੇ ਸੈਰ ਵੀ ਕਰਦੇ ਆ, ਬੱਚੇ ਵੀ ਜਾਂਦੇ ਆ, ਪਿਕਨਿਕਸ ਵੀ ਮਨਾਈ ਜਾਂਦੀ ਆ ਤੇ ਨਹਿਰ ਦਾ ਕੰਢਾ ਵੀ ਖੂਬਸੂਰਤ ਹੁੰਦਾ ਜਾ ਰਿਹਾ ਤੇ ਡਿਮਾਂਡ ਵੱਧਦੀ ਜਾ ਰਹੀ ਹੈ। ਅਸੀਂ ਕੋਸ਼ਿਸ਼ ਕਰਾਂਗੇ ਅੱਗੇ ਜੇ ਜਗ੍ਹਾ ਮਿਲੀ ਇਹਨੂੰ ਹੋਰ ਐਕਸਟੈਂਡ ਕਰਾਂਗੇ। ਇਹਦੇ ਅੰਦਰ, ਨਹਿਰ ਦੇ ਅੰਦਰ ਵੀ ਫੁਹਾਰੇ ਲੱਗਣ, ਇਹਦੇ ਅੰਦਰ ਕੋਈ ਅਸੀਂ ਫਲੋਟਿੰਗ ਰੈਸਟੋਰੈਂਟ ਬਣਾਈਏ। ਇਰੀਗੇਸ਼ਨ ਡਿਪਾਰਟਮੈਂਟ ਨਾਲ ਸਾਡੀ ਗੱਲਬਾਤ ਹੋਈ ਹੋਈ ਹੈ, ਪਰ ਜਦੋਂ ਗ੍ਰੀਨਰੀ ਵਾਲਾ ਪਾਰਟ ਪੂਰਾ ਹੋਏਗਾ ਉਸ ਤੋਂ ਬਾਅਦ ਅਸੀਂ ਇਹਦੀ ਐਕਸਟੈਂਸ਼ਨ ਲੋਕਾਂ ਦੇ ਘੁੰਮਣ ਫਿਰਨ ਵਾਸਤੇ ਹੋਰ ਕਿਸ ਤਰੀਕੇ ਦਾ ਇੰਤਜ਼ਾਮ ਕਰਨਾ, ਥੋੜ੍ਹਾ ਜਿਹਾ ਲੁਧਿਆਣੇ ਦੀ ਨੀਰਸਤਾ ਖਤਮ ਕਰਨ ਲਈ, ਇਹਨੂੰ ਲਾਈਵਲੀ ਬਣਾਉਣ ਲਈ ਹੋਰ ਵੀ ਉਪਰਾਲੇ ਕੀਤੇ ਜਾਣਗੇ। ਲੋਕਾਂ ਵਾਸਤੇ ਬੜਾ ਸੁਭਾਗਾਂ ਭਰਿਆ ਦਿਨ ਹੈ। ਅੱਜ ਦੁਬਾਰਾ ਕੋਰੀਡੋਰ ਖੁੱਲ੍ਹਿਆ ਤਕਰੀਬਨ ਦੋ ਸਾਲ ਦੇ ਬਾਅਦ। ਇਹ ਕੋਵਿਡ ਕਰਕੇ ਜਿਹੜੀਆਂ ਰਿਸਟ੍ਰਿਕਸ਼ਨਸ ਲੱਗ ਗਈਆਂ ਸੀਗੀਆਂ, ਚਲੋ ਗੁਰੂ ਮਹਾਰਾਜ ਨੇ ਮਿਹਨਤ ਮਿਹਰ ਕਰੀ ਹੈ। ਅੱਜ ਤੀਜਾ ਹਿੱਸਾ ਕੈਬਨਿਟ ਜਾ ਰਹੀ ਹੈ, ਕੁਛ ਕੱਲ੍ਹ ਜਾਏਗੀ, ਕੁਛ ਪਰਸੋਂ ਜਾਏਗੀ। ਜਿਹਨੂੰ ਜਿਹਨੂੰ ਜਿੱਦਾਂ ਜਿੱਦਾਂ ਪਰਮਿਸ਼ਨ ਮਿਲੀ ਹੈ, ਜੋ ਜੋ ਪੋਲੀਟੀਕਲ ਕਲੀਅਰੈਂਸ ਜਿਹਦੀ ਜਿਹਦੀ ਆਂਦੀ ਗਈ, ਉਵੇਂ ਉਵੇਂ ਉਹ ਉਹ ਜਿਹੜੇ ਸਾਡੇ ਵਫਦ ਬਣੇ ਹੋਏ ਆ ਤਿੰਨ, ਉਹਦੇ 'ਚ ਜਾਣਗੇ। ਹਰ ਚੀਜ਼ ਨੂੰ ਰਾਜਨੀਤੀ ਨਾਲ ਜੋੜਨਾ ਵੀ ਜ਼ਰੂਰੀ ਨਹੀਂ ਹੁੰਦਾ। ਇਨਕਮ ਟੈਕਸ ਦੀ ਰੇਡ ਹੈ, ਕਾਰੋਬਾਰੀਆਂ ਤੇ ਆਂਦੀ ਹੈ ਤੇ ਅਸੀਂ ਤਾਂ ਉਮੀਦ ਕਰਾਂਗੇ ਵੀ ਉੱਥੋਂ ਕੁਝ ਵੀ ਗਲਤ ਨਾ ਨਿਕਲੇ। ਜੇ ਉਹ ਕੋਈ Politics ਨਾਲ ਪ੍ਰੇਰਿਤ ਹੈ ਤਾਂ ਮੈਂ ਨਿੰਦਾ ਕਰਦਾ ਹਾਂ। ਅੱਜ ਪੰਜਾਬ ਦੇ ਉੱਤੇ ਜੇ ਇਸ ਤਰੀਕੇ ਕੇਂਦਰ ਸਰਕਾਰ, ਚਾਹੇ ਉਹ ਕਿਸੇ ਵੀ ਪਾਰਟੀ ਨਾਲ ਰਿਲੇਟਡ ਬੰਦਾ ਹੋਵੇ, ਜੇ ਇਸ ਤਰੀਕੇ ਦੇ ਉਹ ਐਕਸ਼ਨ ਲਏਗੀ ਤਾਂ ਇਹ ਜਮਹੂਰੀਅਤ ਦੇ ਉੱਤੇ ਬਹੁਤ ਵੱਡਾ ਹਮਲਾ ਹੈ। ਇਹ ਉਹਨਾਂ ਦਾ ਹੱਕ ਹੈ ਜੀ, ਉਹਨਾਂ ਨੇ ਦੇਖਣਾ ਹੈ। ਜੇ ਮੈਂ ਵੀ ਪਰਫਾਰਮਰ ਨਹੀਂ ਹੋਵਾਂਗਾ ਤਾਂ ਮੇਰੀ ਵੀ ਕੱਟੀ ਜਾਏਗੀ, ਇਹਦੇ 'ਚ ਕਿਹੜੀ ਗੱਲ ਹੈ? ਉਹਨਾਂ ਨੇ ਕਿਹਾ ਤੇ ਵਾਕਈ ਜਦੋਂ ਇਸ ਵੇਲੇ ਇਲੈਕਸ਼ਨਾਂ 'ਚ ਕਾਂਗਰਸ ਪਾਰਟੀ ਜਾ ਰਹੀ ਹੈ, ਉਹਨਾਂ ਨੇ ਸਾਰੀਆਂ ਚੀਜ਼ਾਂ ਧਿਆਨ 'ਚ ਰੱਖਣੀਆਂ। ਜਿਹੜੇ ਬਿਜਲੀ ਦੇ ਬਿੱਲ ਮਾਫੀ ਕੀਤੀ ਗਈ ਸੀ ਏਰੀਅਰ ਵਾਲਾ, ਉਹ ਤਾਂ ਬਹੁਤ ਗ੍ਰੈਂਡ ਸਕਸੈਸ ਰਿਹਾ। ਹਾਂ, ਜਦੋਂ ਸੌਆਂ ਦੇ ਵਿੱਚੋਂ ਇੱਕ ਪਰਸੈਂਟ ਕੇਸਿਸ 'ਚ ਕੋਈ ਮੁਸ਼ਕਿਲ, ਟੈਕਨੀਕਲ ਮੁਸ਼ਕਿਲਾਂ ਹੋਣਗੀਆਂ, ਸਾਡੇ ਸਾਰੇ ਪੋਲੀਟੀਕਲ ਨੁਮਾਇੰਦੇ ਉਹਨਾਂ ਨੂੰ ਦੂਰ ਕਰਵਾਉਂਦੇ ਪਏ ਆ। ਲਾਲ ਲਕੀਰ ਵਾਲੀ ਗੱਲ ਹੈ, ਸਰਵੇ ਆਫ ਇੰਡੀਆ ਵਾਲੇ ਡਰੋਨ ਹਲੇ ਮੁਹੱਈਆ ਨਹੀਂ ਕਰਵਾ ਰਹੇ ਸਾਨੂੰ। ਸਿਰਫ ਸਾਰੇ ਪੰਜਾਬ ਵਾਸਤੇ ਤਿੰਨ ਡਰੋਨ ਮਿਲੇ ਆ, ਉਹ ਤਿੰਨ ਡਿਸਟ੍ਰਿਕਾਂ 'ਚ ਕੰਮ ਕਰਦੇ ਪਏ ਆ। ਉਹਨਾਂ ਨਾਲ ਗੱਲਬਾਤ ਜਾਰੀ ਹੈ ਪੰਜਾਬ ਸਰਕਾਰ ਦੀ ਵੀ ਅਗਰ ਤੁਸੀਂ ਡਰੋਨ ਦੀ ਕਿਸਮ ਦੱਸ ਦਿਓ ਤੇ ਸਰਕਾਰ ਆਪਣੇ ਕੋਲੋਂ ਖਰੀਦ ਕੇ ਬਾਕੀ ਜਿਹੜੇ ਬਚੇ ਵੀਹ ਜ਼ਿਲ੍ਹੇ ਨੇ, ਟੋਟਲ ਤੇਈ ਜ਼ਿਲ੍ਹਿਆਂ 'ਚੋਂ ਵੀਹ ਜ਼ਿਲ੍ਹਿਆਂ 'ਚ ਵੀ ਅਸੀਂ ਡਰੋਨ ਪ੍ਰੋਵਾਈਡ ਕਰਵਾ ਦਿੰਦੇ ਹਾਂ, ਤਾਂ ਕਿ ਜਲਦੀ ਤੋਂ ਜਲਦੀ ਉਹਦਾ ਸਰਵੇ ਕਰਕੇ ਲੋਕਾਂ ਨੂੰ, ਲਾਲ ਲਕੀਰ ਦੇ ਅੰਦਰ ਵਾਲਿਆਂ ਨੂੰ ਇਸ ਸਕੀਮ ਦਾ ਲਾਭ ਪਹੁੰਚਾਇਆ ਜਾ ਸਕੇ ਤੇ ਉਹਨਾਂ ਦੇ ਮਾਲਕਾਨਾ ਹੱਕ ਉਹਨਾਂ ਨੂੰ ਦਿੱਤੇ ਜਾ ਸਕਣ।
S M Z Punjab ਦੇ ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।